ਬੀ Pharmacy ਦੀ ਪੜ੍ਹਾਈ ਕਰਨ ਵਾਲਾ, ਜ਼ਿਲ੍ਹਾ tarntaran ਦੇ ਪਿੰਡ harike 'ਚ ਰਹਿਣ ਵਾਲਾ ਆਮ ਨੌਜਵਾਨ, ਕਿਸੇ ਨੂੰ ਕੀ ਪਤਾ ਸੀ ਗਲੀ ਦੇ ਵਿੱਚ ਮੁੰਡਿਆਂ ਨਾਲ ਲੜਾਈ ਤੋਂ ਬਾਅਦ ਅਪਰਾਧ ਦੀ ਦੁਨੀਆ ਦੇ ਵਿੱਚ ਐਸੀ ਐਂਟਰੀ ਹੋਣੀ ਹੈ ਕਿ ਬਾਹਰ ਨਿਕਲਣ ਦਾ ਫਿਰ ਰਸਤਾ ਕਦੇ ਨਹੀਂ ਉੱਥੇ ਹੋਣਾ। ਇੱਕ ਦਿਨ punjab police ਦੀ mostwanted list 'ਚ ਇਸ ਦਾ ਨਾਮ ਹੋਵੇਗਾ। ਲਖਬੀਰ ਲੰਡਾ ਏ ਕੈਟੇਗਰੀ ਦਾ ਗੈਂਗਸਟਰ ਬਣੇਗਾ ਤੇ ਉਸ ਤੋਂ ਬਾਅਦ ਆਪਣੇ ਆਪ ਨੂੰ ਆਜ਼ਾਦ ਰੱਖਣ ਲਈ ਆਪਣਾ ਪਿੰਡ, ਆਪਣਾ ਸੂਬਾ, ਆਪਣਾ ਦੇਸ਼ ਛੱਡ ਕੇ canada ਭੱਜ ਜਾਵੇਗਾ ਤੇ ਫਿਰ ਭਾਰਤ ਸਰਕਾਰ ਉਸ ਨੂੰ ਅੱਤਵਾਦੀ ਐਲਾਨੇਗੀ। ਅੱਜ ਗੱਲ ਕਰਾਂਗੇ ਇਹ ਕੈਟੇਗਰੀ ਦੇ ਗੈਂਗਸਟਰ ਲਖਬੀਰ ਲੰਡਾ ਦੀ। ਭਾਰਤੀ ਗ੍ਰਹਿ ਮੰਤਰਾਲੇ ਵੱਲੋਂ ਬੀਤੇ ਦਿਨ ਅੱਤਵਾਦੀ ਐਲਾਨੇ ਗਏ canada ਵਾਸੀ lakbirsinghlanda ਖਿਲਾਫ ਤੇਤੀ ਗੰਭੀਰ ਮਾਮਲੇ ਦਰਜ ਨੇ। ਚੌਂਤੀ ਸਾਲਾਂ ਦਾ ਲੰਡਾ ਬੀ Pharmacy ਦੀ ਪੜ੍ਹਾਈ ਕਰਦਾ ਸੀ। ਉਸ ਖਿਲਾਫ ਪਹਿਲਾਂ ਅਪਰਾਧਿਕ ਮਾਮਲਾ ਗਲੀ 'ਚ ਵਿਰੋਧੀ ਧੜੇ ਦੇ ਨੌਜਵਾਨਾਂ ਨਾਲ ਲੜਾਈ ਕਰਨ ਸੰਬੰਧੀ ਦਰਜ ਹੋਇਆ ਸੀ। ਇਸ ਤੋਂ ਬਾਅਦ ਹੌਲੀ-ਹੌਲੀ ਉਹ ਵੱਡੀ ਗਿਣਤੀ ਗੈਂਗਸਟਰਾਂ ਤੇ ਹੋਰ ਅਪਰਾਧੀਆਂ ਦੇ ਸੰਪਰਕ 'ਚ ਆਇਆ। ਲੰਡਾ ਦਾ punjab 'ਚ ਅਪਰਾਧਿਕ ਘੇਰਾ ਇੰਨਾ ਵਿਸ਼ਾਲ ਹੋ ਚੁੱਕਿਆ ਕਿ ਹੁਣ ਤੱਕ punjab police ਉਸਦੇ ਗਿਰੋਹ ਨਾਲ ਸੰਬੰਧਿਤ ਇਕਹੱਤਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਚੁੱਕੀ ਹੈ। ਇਹ ਗਿਰੋਹ ਛੋਟੇ ਹਥਿਆਰਾਂ ਤੋਂ ਲੈ ਕੇ ਰਾਕੇਟ ਲਾਂਚਰ ਤੱਕ ਦੀ ਤਸਕਰੀ ਕਰਦਾ ਹੈ। ਗ੍ਰਹਿ ਮੰਤਰਾਲੇ ਨੇ ਲੰਡਾ ਨੂੰ uapa ਐਕਟ ਤਹਿਤ ਅੱਤਵਾਦੀ ਐਲਾਨਿਆ। lakbirsinghlanda ਤੇ ਇਲਜ਼ਾਮ ਹੈ ਕਿ ਉਹ ਮੋਹਾਲੀ ਦੇ tarntaran 'ਚ R P G ਹਮਲਿਆਂ ਦਾ ਮਾਸਟਰਮਾਈਂਡ ਹੈ। ਗ੍ਰਹਿ ਮੰਤਰਾਲੇ ਦੇ ਨੋਟੀਫਿਕੇਸ਼ਨ ਮੁਤਾਬਿਕ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜਿਆ lakbirsinghlanda punjab ਦੇ ਜ਼ਿਲ੍ਹਾ tarntaran ਵਿੱਚ ਪੈਂਦੇ ਪਿੰਡ harike ਦਾ ਜੰਪਲ ਹੈ ਤੇ ਇਸ ਵੇਲੇ canada ਦੇ adminton ਸ਼ਹਿਰ 'ਚ ਰਹਿ ਰਿਹਾ। ਗ੍ਰਹਿ ਮੰਤਰਾਲੇ ਮੁਤਾਬਿਕ ਲੰਡਾ ਦਾ ਜਨਮ ਚੌਵੀ ਅਗਸਤ ਉੱਨੀ ਸੌ ਉਨਾਨਵੇਂ ਦਾ ਹੈ। ਨੋਟਿਸ ਮੁਤਾਬਿਕ lakbirsinghlanda punjab 'ਚ ਅੱਤਵਾਦੀ ਗਤੀਆਂ ਨੂੰ ਅੰਜਾਮ ਦੇਣ ਲਈ ਸਰਹੱਦ ਪਾਰ ਤੋਂ ਵੱਖ-ਵੱਖ ਮੋਡਿਊਲਾਂ ਨੂੰ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸ ਯਾਨੀ ਕਿ I E D ਹਥਿਆਰਾਂ, ਆਧੁਨਿਕ ਹਥਿਆਰਾਂ, ਵਿਸਫੋਟਕਾਂ ਦੀ ਸਪਲਾਈ 'ਚ ਸ਼ਾਮਲ ਹੈ। ਲਖਬੀਰ ਲੰਡਾ ਉੱਤੇ ਇਲਜ਼ਾਮ ਹੈ ਕਿ ਉਹ ਨੌ ਮਈ ਵੀਹ ਸੌ ਬਾਈ ਨੂੰ ਮੋਹਾਲੀ 'ਚ punjab police ਦੇ ਇੰਟੈਲੀਜੈਂਸ ਹੈੱਡਕੁਆਰਟਰ ਤੇ ਰਾਕੇਟ ਪ੍ਰੋਪੇਲਡ ਗ੍ਰਨੇਡ ਯਾਨੀ ਕਿ R P G ਹਮਲੇ ਦਾ ਮਾਸਟਰਮਾਈਂਡ ਹੈ। ਇਸ ਤੋਂ ਇਲਾਵਾ ਨੋਟੀਫਿਕੇਸ਼ਨ 'ਚ ਲਿਖਿਆ ਹੈ ਕਿ ਲੰਡਾ punjab ਵਿੱਚ ਅੱਤਵਾਦੀ ਮੋਡਿਊਲ ਤਿਆਰ ਕਰਨ, ਜਬਰੀ ਵਸੂਲੀ, ਕਤਲ, I E D ਲਗਾਉਣ, ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਫੰਡਾਂ ਜਾਂ ਇਸ ਤੋਂ ਹਾਸਿਲ ਹੋਈ ਰਕਮ ਦੀ ਵਰਤੋਂ punjab ਅਤੇ ਦੇਸ਼ ਦੇ ਹੋਰ ਹਿੱਸਿਆਂ ਵਿੱਚ ਅੱਤਵਾਦੀ ਕਾਰਵਾਈਆਂ ਨਾਲ ਸੰਬੰਧਿਤ ਵੱਖ-ਵੱਖ ਅਪਰਾਧਿਕ ਮਾਮਲਿਆਂ ਵਿੱਚ ਵੀ ਸ਼ਾਮਿਲ ਰਿਹਾ।
ਗ੍ਰਹਿ ਮੰਤਰਾਲੇ ਅਨੁਸਾਰ ਉਹ ਅਤੇ ਉਸ ਦੇ ਸਾਥੀ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚ ਟਾਰਗੇਟ ਕਿਲਿੰਗ, ਜਬਰਨ ਵਸੂਲੀ ਅਤੇ ਹੋਰ ਰਾਸ਼ਟਰ ਵਿਰੋਧੀ ਗਤੀਵਿਧੀਆਂ ਨੂੰ ਅੰਜਾਮ ਦੇ ਕੇ ਕਾਨੂੰਨ ਨੂੰ ਭੰਗ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਨੇ। ਇਸ ਤੋਂ ਇਲਾਵਾ ਲੰਡਾ ਖਿਲਾਫ ਓਪਨ ਐਂਡਡ ਵਾਰੰਟ ਵੀ ਜਾਰੀ ਕੀਤਾ ਗਿਆ ਅਤੇ ਸਾਲ ਵੀਹ ਸੌ ਇੱਕੀ 'ਚ lookoutnotice ਵੀ ਜਾਰੀ ਹੋਇਆ ਸੀ। ਪੰਜਾਬ ਪੁਲਿਸ ਦਾ mostwanted ਅਪਰਾਧੀ ਜਨਵਰੀ ਵੀਹ ਸੌ ਬਾਈ ਵਿੱਚ ਪੰਜਾਬ ਪੁਲਿਸ ਵੱਲੋਂ ਜਾਰੀ ਬਿਆਨ ਵਿੱਚ ਲਖਬੀਰ ਸਿੰਘ ਲੰਡਾ ਬਾਰੇ ਕਿਹਾ ਗਿਆ ਸੀ ਕਿ ਲਖਬੀਰ ਸਿੰਘ ਉਰਫ ਲੰਡਾ ਪੰਜਾਬ ਅਤੇ ਵਿਦੇਸ਼ਾਂ ਵਿੱਚ ਵੱਖ-ਵੱਖ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਿਲ ਹੈ ਤੇ ਪੰਜਾਬ ਪੁਲਿਸ ਦਾ mostwanted ਅਪਰਾਧੀ ਹੈ। ਪੰਜਾਬ ਪੁਲਿਸ ਨੇ ਉਸ ਨੂੰ ਕੈਟਾਗਰੀ ਏ ਦਾ ਗੈਂਗਸਟਰ ਮੰਨਿਆ, ਜੋ ਵੱਖ-ਵੱਖ ਜੁਰਮ ਕਰਨ ਤੋਂ ਬਾਅਦ ਸਾਲ ਵੀਹ ਸੌ ਸਤਾਰਾਂ ਵਿੱਚ canada ਭੱਜ ਗਿਆ ਸੀ। ਪੰਜਾਬ ਪੁਲਿਸ ਵੱਲੋਂ ਗੈਂਗਸਟਰਾਂ ਦੀਆਂ ਕੈਟਾਗਰੀਜ਼ ਬਣਾ ਕੇ ਉਹਨਾਂ ਨੂੰ ਵੱਖ-ਵੱਖ ਸ਼੍ਰੇਣੀ ਵਿੱਚ ਵੰਡਿਆ ਗਿਆ। ਪੰਜਾਬ ਪੁਲਿਸ ਮੁਤਾਬਿਕ canada ਵਿੱਚ ਬੈਠ ਕੇ ਉਹ ਪੰਜਾਬ ਵਿੱਚ ਫਿਰੌਤੀ, ਕਤਲ ਅਤੇ ਹੋਰ ਦਹਿਸ਼ਤੀ ਅਪਰਾਧਾਂ ਵਿੱਚ ਸ਼ਾਮਿਲ ਗੈਂਗਸਟਰਾਂ ਦਾ ਨੈਟਵਰਕ ਚਲਾਉਂਦਾ ਹੈ। ਉਹ ਵੱਖ-ਵੱਖ ਦੇਸ਼ਾਂ ਵਿੱਚ ਰਹਿੰਦੇ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਇਹਨਾਂ ਅਪਰਾਧਾਂ ਨੂੰ ਅੰਜਾਮ ਦਿੰਦਾ ਰਿਹਾ। ਪੰਜਾਬ ਪੁਲਿਸ ਨੇ ਉਸ ਨੂੰ ਪਾਕਿਸਤਾਨ ਸਥਿਤ ਹਰਵਿੰਦਰ ਸਿੰਘ ਉਰਫ ਰਿੰਦਾ ਦਾ ਨਜ਼ਦੀਕੀ ਸਾਥੀ ਵੀ ਦੱਸਿਆ ਅਤੇ ਇਹ ਵੀ ਕਿਹਾ ਸੀ। ਪੰਜਾਬ ਪੁਲਿਸ ਮੁਤਾਬਿਕ ਉਹ ਸਰਹਾਲੀ ਦੇ ਹੈੱਡਕੁਆਟਰ ਅਤੇ ਪੁਲਿਸ ਸਟੇਸ਼ਨ ਦੀ ਇਮਾਰਤ ਤੇ ਹਾਲ ਹੀ ਵਿੱਚ ਹੋਏ RPG ਹਮਲਿਆਂ ਦਾ ਮਾਸਟਰਮਾਈਂਡ ਸੀ। ਉਹ ਕਤਲ, ਐਨਡੀਪੀਐਸ ਐਕਟ, ਫਿਰੌਤੀ ਵਸੂਲਣ, ਫਿਰੌਤੀ ਵਸੂਲਣ ਅਤੇ ਦਹਿਸ਼ਤ ਫੈਲਾਉਣ ਨਾਲ ਸੰਬੰਧਿਤ ਇਕੱਤੀ ਐਫ ਆਈ ਆਰਸ ਦਾ ਸਾਹਮਣਾ ਕਰ ਰਿਹਾ। ਨੌ ਮਈ ਵੀਹ ਸੌ ਬਾਈ ਦੀ ਸ਼ਾਮ ਪੌਣੇ ਅੱਠ ਵਜੇ ਮੋਹਾਲੀ ਸਥਿਤ ਪੰਜਾਬ ਪੁਲਿਸ ਇੰਟੈਲੀਜੈਂਸ ਹੈੱਡਕੁਆਟਰ ਵਿੱਚ ਧਮਾਕਾ ਹੋਇਆ ਸੀ। ਜਿਸ ਥਾਂ ਤੇ ਉਹ ਘਟਨਾ ਹੋਈ, ਉਹ ਪੰਜਾਬ ਪੁਲਿਸ ਦੇ ਖੂਫੀਆ ਵਿਭਾਗ ਦਾ ਹੈੱਡਕੁਆਟਰ ਹੋਣ ਕਾਰਨ ਬਹੁਤ ਹੀ ਅਹਿਮ ਸੀ। ਮੋਹਾਲੀ ਦੇ ਸੈਕਟਰ ਸਤੱਤਰ ਵਿੱਚ ਸਥਿਤ ਇਸ ਹੈੱਡਕੁਆਟਰ ਦੇ ਨੇੜੇ ਰਿਹਾਇਸ਼ੀ ਇਲਾਕੇ ਵੀ ਹਨ। ਇਹ ਧਮਾਕੇ ਦੀ ਘਟਨਾ ਨੂੰ ਵੀ ਪੰਜਾਬ ਪੁਲਿਸ ਵੱਲੋਂ ਲਖਬੀਰ ਲੰਡਾ ਨਾਲ ਜੋੜਿਆ ਗਿਆ ਸੀ। ਸਰਹਾਲੀ RPG ਹਮਲਾ ਨੌ ਦਸੰਬਰ ਵੀਹ ਸੌ ਬਾਈ ਵਿੱਚ ਪੰਜਾਬ ਦੇ ਸਰਹੱਦੀ ਇਲਾਕੇ tarntaran ਦੇ ਸਰਹਾਲੀ ਵਿੱਚ ਪੁਲਿਸ ਥਾਣੇ ਤੇ RPG ਨਾਲ ਗ੍ਰਨੇਡ ਹਮਲੇ ਹੋਏ ਸੀ। ਇਸ ਹਮਲੇ ਵਿੱਚ ਇਮਾਰਤਾਂ ਦੀਆਂ ਖਿੜਕੀਆਂ ਦੇ ਸ਼ੀਸ਼ੇ ਟੁੱਟ ਗਏ ਸਨ। ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਉਸ ਵੇਲੇ ਦੱਸਿਆ ਸੀ ਕਿ ਹਮਲੇ ਵਿੱਚ RPG ਦਾ ਇਸਤੇਮਾਲ ਕਰਕੇ ਪੁਲਿਸ ਥਾਣੇ ਸਰਹਾਲੀ ਤੇ ਸੁਵਿਧਾ ਕੇਂਦਰ ਤੇ ਦਾਗੇ ਗਏ ਸਨ। ਇਹ ਹਮਲੇ ਨੂੰ ਮੋਹਾਲੀ ਵਿੱਚ ਪੰਜਾਬ ਪੁਲਿਸ ਦੇ ਖੂਫੀਆ ਵਿੰਗ ਦੇ ਮੁੱਖ ਦਫ਼ਤਰ ਉੱਤੇ ਵੀ ਕੀਤਾ ਗਿਆ ਸੀ। ਡੀਜੀਪੀ ਵੱਲੋਂ ਦਿੱਤੀ ਜਾਣਕਾਰੀ ਮੁਤਾਬਿਕ ਜਾਂਚ ਤੋਂ ਇਹ ਪਤਾ ਲੱਗਿਆ ਕਿ canada ਆਧਾਰਿਤ ਲਖਵੀਰ ਸਿੰਘ ਲੰਡਾ harike ਅਤੇ ਯੂਰਪ ਵਿੱਚ ਉਸ ਦੇ ਦੋ ਸਾਥੀ ਸਤਵੀਰ ਸਿੰਘ ਸੱਤਾ ਨੌਸ਼ਹਿਰੀਆ ਪੁਨੀਆ ਤੇ ਗੁਰਦੇਵ ਸਿੰਘ ਜੱਸਲ ਚੱਬਰ ਪਿੰਡ ਸਰਹਾਲੀ ਇਸ ਹਮਲੇ ਦੇ ਮਾਸਟਰਮਾਈਂਡ ਸੀ।